ਲੁਧਿਆਣੇ ਦੀ ਵੀਜ਼ਾ ਕੰਪਨੀ ਵੱਲੋਂ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਦਾ ਸ਼ਿਕਾਰ ਹੋਏ ਪੀੜਿਤ ਪਤੀ ਪਤਨੀ ਅਚਾਨਕ ਅਸ਼ਮੀਰ ਚੌਂਕ ਲੁਧਿਆਣਾ ਦੇ ਨਾਂ ਸਥਿਤ ਪਾਰਕ 'ਚ ਪਾਣੀ ਦੀ ਟੰਕੀ ਤੇ ਚੜ੍ਹ ਗਏ। ਇਸ ਦੌਰਾਨ ਗੁਰਮੀਤ ਸਿੰਘ ਨੇ ਦੱਸਿਆ ਕਿ ਉਹ ਸੰਗਰੂਰ ਜ਼ਿਲ੍ਹੇ ਦੇ ਧੂਰੀ ਦਾ ਵਸਨੀਕ ਹੈ ਅਤੇ ਉਸ ਦੇ ਲੜਕੇ ਅਤੇ ਨੂੰਹ ਨੂੰ ਇੰਗਲੈਂਡ ਭੇਜਣ ਦੇ ਨਾਂ ਤੇ ਇਮੀਗ੍ਰੇਸ਼ਨ ਕੰਪਨੀ ਨੇ 10 ਲੱਖ ਰੁਪਏ ਲਏ ਸਨ, ਪਰ ਨਾ ਤਾਂ ਪੈਸੇ ਵਾਪਸ ਕੀਤੇ, ਨਾ ਹੀ ਵਿਦੇਸ਼ ਭੇਜਿਆ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਪੀੜਿਤ ਵੱਲੋਂ ਹੋਰ ਕੀ ਦੱਸਿਆ ਗਿਆ।
ਗੁਰਮੇਲ ਸਿੰਘ ਜੀ।
ਕੀ ਹੋਇਆ ਕੀ ਹੈ ਜੀ?
ਇਹਨਾਂ ਦਾ ਵੀ ਅਸੀਂ ਆਪਦੇ ਬੇਟੇ ਔਰ ਨੂੰਹ ਦਾ ਵੀਜ਼ਾ ਲਵਾਉਣ ਵਾਸਤੇ ਆਏ ਸੀ ਜੀ ਪਹਿਲੇ ਮਹੀਨੇ 'ਚ।
ਅੱਛਾ ਜੀ।
ਪਹਿਲੇ ਮਹੀਨੇ ਸਾਨੂੰ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਬਿਨਾਂ ਪੈਸੇ ਲਾਏ ਵੀ ਤੁਹਾਨੂੰ ਵੀਜ਼ੇ ਤੋਂ ਬਾਅਦ ਸਾਰੇ ਪੈਸੇ ਲੈਣੇ ਨੇ।
ਕਿੱਥੇ ਜਾਣਾ ਸੀ?
ਹਾਂਜੀ, ਅਸੀਂ ਜਾਣਾ ਯੂਕੇ ਦਾ। ਅਤੇ ਸਾਨੂੰ ਫਿਰ ਇਹ ਦੂਜੇ ਮਹੀਨੇ ਦੇ ਵਿੱਚ ਆ ਕੇ ਇਹਨਾਂ ਨੇ ਸਾਤੋਂ ਅੱਧੇ ਪੈਸਿਆਂ ਦੀ ਮੰਗ ਕਰੀ, ਜਿਹਦੇ ਵਿੱਚੋਂ ਅਸੀਂ 10 ਲੱਖ ਰੁਪਈਆ ਇਹਨਾਂ ਨੂੰ ਅੱਧੇ ਘੰਟੇ ਦੇ ਵਿੱਚ ਕਹਿਣ 'ਤੇ ਪਾਇਆ ਗਿਆ ਬੈਂਕ ਦੇ ਥਰੂ।
ਜੀ। ਜੀ।
ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੇ ਆਹ ਚੰਡੀਗੜ੍ਹ ਜਿੱਥੇ ਇਹਨਾਂ ਦੀ ਇੰਟਰਵਿਊ ਹੁੰਦੀ ਹੈਗੀ ਵੀ ਉੱਥੇ ਭੇਜਾਂਗੇ। ਸਾਨੂੰ 29 ਤਰੀਕ ਨੂੰ ਉੱਥੇ ਭੇਜਿਆ ਗਿਆ, 29 ਫਰਵਰੀ ਨੂੰ।
ਜੀ।
ਉਸ ਤੋਂ ਬਾਅਦ ਸਾਡਾ ਇਹਨਾਂ ਨੇ ਕੁਛ ਹਜੇ ਤਾਈਂ ਕੀਤਾ ਨਹੀਂ। ਸਾਨੂੰ ਪੰਜਵੇਂ ਮਹੀਨੇ 'ਚ ਅਸੀਂ ਆਏ ਸੀਗੇ 2 ਤਰੀਕ ਨੂੰ, ਸਾਨੂੰ ਲਿਖ ਕੇ ਦਿੱਤਾ ਇਹਨਾਂ ਨੇ, ਇਹਨਾਂ ਜਿਹੜਾ ਹੈੱਡ ਹੈ, ਹੈੱਡ ਮਲਹੋਤਰਾ, ਉਹਨਾਂ ਨੇ ਲਿਖ ਕੇ ਦਿੱਤਾ ਵੀ ਜਾਂ ਤਾਂ ਤੁਹਾਡੇ 30 ਤਰੀਕ ਤਾਈਂ, ਸਾਡੇ ਤੋਂ 15 ਦਿਨ ਪਹਿਲਾਂ ਮੰਗੇ ਤੇਗੇ, ਅਸੀਂ ਉਹਨਾਂ ਨੂੰ ਇੱਕ ਮਹੀਨਾ ਟਾਈਮ ਦੇ ਦਿੱਤਾ ਸੀ ਫਿਰ ਵੀ, ਵੀ ਜਾਂ ਤਾਂ ਤੁਹਾਨੂੰ 30 ਤਰੀਕ 30 ਮਈ ਨੂੰ ਵੀ ਜਾਂ ਤਾਂ 10 ਲੱਖ ਰੁਪਈਆ ਵਾਪਸ ਹੋ ਜੂ ਤੁਹਾਡਾ, ਵੀ ਜਾਂ ਤੁਹਾਡਾ ਵੀਜ਼ਾ ਮਿਲ ਜੂਗਾ।
ਹਾਂਜੀ,
ਅਸੀਂ ਕਿਹਾ ਠੀਕ ਹੈ। ਉਸ ਤੋਂ ਬਾਅਦ ਸਾਡਾ ਨਾ ਇਹਨਾਂ ਨੇ ਕੋਈ ਵੀਜ਼ਾ, ਨਾ ਸਾਡੇ ਕੋਈ ਪੈਸੇ। ਅਸੀਂ ਜਦ ਵੀ ਆਉਂਦੇ ਹਾਂ, ਸਾਨੂੰ ਲਾਰੇ ਲਾ ਕੇ ਇੱਕਣ ਧੱਕੇ ਮਾਰ ਕੇ ਅੰਦਰੋਂ ਬਾਹਰ ਕੱਢਿਆ ਜਾ ਰਿਹਾ।
ਤੇ
ਧੱਕੇ ਮਾਰ ਕੇ ਕੱਢਦੇ ਆ?
ਹਾਂਜੀ ਹਾਂ, ਬਹੁਤ ਸਾਰੇ ਰੱਖੇ ਹੋਏ ਨੇ ਜਿਹਨਾਂ ਦੇ ਦੋ ਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂਜੀ, ਸੀਪੀ ਨੂੰ ਕਰੀ ਹੋਈ ਹੈ ਜੀ।
ਤੇ ਹੁਣ ਕਿਉਂ
ਸੀਪੀ ਨੇ ਉੱਥੇ ਧੂਰੀ ਨੂੰ ਭੇਜੀ ਹੋਈ ਹੈ ਜੀ ਕੰਪਲੇਂਟ ਦੀ। ਧੂਰੀ ਵਾਲੇ ਇਹਨਾਂ ਨਾਲ ਗੱਲਬਾਤ ਕਰਦੇ ਨੇ ਫੋਨ 'ਤੇ, ਇਹਨਾਂ ਨਾਲ ਕੋਈ ਆਉਂਦਾ ਨਹੀਂ ਹੈਗਾ। ਅਸੀਂ ਕੰਪਲੇਂਟ ਕਰੀ ਹੋਈ ਹੈ ਕੁਲਦੀਪ ਸਿੰਘ ਧਾਰੀਵਾਲ ਨੂੰ ਵੀ, NRI minister ਹੈਗਾ ਚੰਡੀਗੜ੍ਹ, ਉਹਨਾਂ ਨੇ ਭੇਜੀ ਤੀ AIG ਪਟਿਆਲੇ, ਪਟਿਆਲੇ ਨੇ ਸੰਗਰੂਰ ਭੇਜਿਆ, ਉਹਨਾਂ ਨੇ ਵੀ ਨਹੀਂ ਹਾਲੇ ਤਾਈਂ ਸਾਡਾ ਕੋਈ ਕੁਛ ਨਹੀਂ ਸੁਣਵਾਈ ਹੋ ਰਹੀ। ਹਾਂਜੀ ਹਾਂ।
ਤੇ ਹੁਣ ਕਦੋਂ ਚੱਲੇ?
ਇਸੇ ਕਰਕੇ ਅਸੀਂ ਅੱਕ ਕੇ ਅੱਜ
ਕਿੱਥੇ ਚੜੇ ਹੋਏ ਆ?
ਟੈਂਕੀ ਉੱਤੇ ਚੜੇ ਨੇ ਜੀ ਆ ਕੇ ਪਾਣੀ।
ਕੀ ਨਾਮ ਕੀ ਇਹਨਾਂ ਦਾ? ਕੌਣ ਕੌਣ ਚੜਿਆ ਹੋਇਆ?
ਮੇਰਾ ਬੇਟਾ ਹਰਦੀਪ ਸਿੰਘ ਤੇ ਨੂੰਹ ਅਮਨਦੀਪ ਕੌਰ ਜੀ।
ਇਹ ਦੋਨਾਂ ਦਾ ਲੱਗਿਆ ਸੀ ਵੀਜ਼ਾ?
ਹਾਂਜੀ ਹਾਂ, ਮੇਰਾ ਨਾਮ ਗੁਰਮੇਲ ਸਿੰਘ ਜੀ।
ਤੇ ਹੁਣ ਤੁਹਾਡੀ ਕੀ ਅਗਲੀ ਮੰਗ ਹੈ?
ਸਾਡੀ ਤਾਂ ਇਹੀ ਮੰਗ ਆ ਵੀ ਸਾਡੇ ਪੈਸੇ ਦਵਾਏ ਜਾਣ, ਸਾਡਾ ਜਿੰਨਾ ਵੀ ਕਾਗਜ਼ ਪੱਤਰ ਹੈ ਇਹਨਾਂ ਦਾ ਉਹ ਦਵਾਇਆ ਜਾਵੇ ਜਿਹੜਾ ਇਹਨਾਂ ਦੇ ਕੋਲ ਗਿਆ ਹੋਇਆ ਸਾਡਾ। ਸਾਡੇ ਬੱਚਿਆਂ ਦੀ ਨਾ ਤਾਂ ਪੜ੍ਹਾਈ ਵਾਲੇ ਸਾਰੇ ਕਾਗਜ਼ ਤੇ ਜਿਹੜਾ ਹੋਰ ਲਿਆ ਹੋਇਆ ਸਾਰਾ ਸਮਾਨ ਇਹਨਾਂ ਦਾ ਵੀ ਅੰਦਰ ਪਿਆ ਹੈਗਾ, ਸਾਨੂੰ ਉਹ ਵੀ ਨਹੀਂ ਮੋੜ ਰਹੇ।
ਜਿਹੜੇ ਉੱਚ ਅਧਿਕਾਰੀ ਆਏ ਹੋਏ ਆ, ਉਹਨਾਂ ਨਾਲ ਗੱਲਬਾਤ ਹੋ ਗਈ ਤੁਹਾਡੀ?
ਉਹਨਾਂ ਨਾਲ ਗੱਲਬਾਤ ਹੋ ਗਈ, ਉਹ ਕਹਿੰਦੇ ਵੀ ਕੇਰਾਂ ਹੇਠਾਂ ਲਾਹੋ, ਅਸੀਂ ਫਿਰ ਗੱਲਬਾਤ ਕਰਾਂਗੇ, ਨਹੀਂ ਕਰਦੇ ਨਹੀਂ ਹੈਗੇ।
ਜਿਵੇਂ ਉੱਪਰ ਗਿਆ ਹਾਦਸਾ ਹੋ ਜਾਂਦਾ, ਕੌਣ?
ਹੈਂ, ਹਾਂਜੀ। ਹਾਦਸਾ ਹੋ ਜਾਂਦਾ, ਜ਼ਿੰਮੇਦਾਰ ਹੈਗੇ ਪੁਲਿਸ ਪ੍ਰਸ਼ਾਸਨ ਹੈ ਤੇ ਇਹ ਗਲੋਬਲ ਵਾਲੇ ਨੇਗੇ। ਹਾਂਜੀ, ਮੈਂ ਹਾਂਜੀ।
ਜਗ੍ਹਾ ਵਾ ਇਹ? ਇਹ ਕਿਹੜੀ ਜਗ੍ਹਾ ਵਾ?
ਇਹ ਹੈਗੀ ਆਹ ਹੈਂ ਜੀ, ਅਸ਼ਮੀਤ ਚੌਂਕ ਦੀ ਟੈਂਕੀ ਜੀ।
ਬੋਲਣੀ ਅੱਗੇ।
ਮੇਰਾ ਨਾਮ ਬਲਜਿੰਦਰ ਮਣੀ ਹੈ ਜੀ।
ਕਿੱਥੋਂ ਤੁਸੀਂ?
ਅਸੀਂ ਲੁਧਿਆਣੇ ਤੋਂ ਹੀ ਹਾਂ।
ਕੀ ਮਾਮ ਤੁਹਾਡੀ ਕਿੰਨੇ ਕੁ ਪੈਸੇ ਤੁਹਾਡੇ ਠੱਗੇ ਗਏ?
ਸਾਡਾ 18 ਲੱਖ ਰੁਪਏ ਜੀ।
ਕਿਵੇਂ ਕਿਵੇਂ ਹੋਇਆ?
ਗਲੋਬਲ ਵੇ ਇਮੀਗ੍ਰੇਸ਼ਨ ਵਾਲਿਆਂ ਕੋਲ ਅਸੀਂ ਫਾਈਲ ਲਈ ਆਏ ਸੀਗੇ
ਕਿਸ ਥਾਂ ਤੇ?
ਇਸ਼ਮੀਤ ਚੌਂਕ ਲੁਧਿਆਣਾ ਦੇ ਵਿੱਚ, ਤੇ ਇਹਨਾਂ ਕੋਲ ਆਏ ਅਸੀਂ ਫਾਈਲ ਲਵਾਉਣੀ। ਇਹਨਾਂ ਨੇ ਕਿਹਾ ਸੀ ਅਸੀਂ ਵਰਕ ਵੀਜ਼ਾ ਤੁਹਾਡਾ 24 ਲੱਖ ਰੁਪਏ ਚ ਲਾ ਕੇ ਦੇਵਾਂਗੇ, ਪੇਮੈਂਟ ਅਸੀਂ ਤੁਹਾਡਾ ਯੂਕੇ ਦਾ ਵਰਕ ਵੀਜ਼ਾ ਤੇ ਪੇਮੈਂਟ ਅਸੀਂ ਤੁਹਾਡੀ ਸਾਰੀ ਆਫਟਰ ਵੀਜ਼ਾ ਲਵਾਂਗੇ, ਪਹਿਲਾਂ ਤੁਹਾਡੇ ਹੱਥ 'ਚ ਵੀਜ਼ਾ ਦੇਵਾਂਗੇ, ਫਿਰ ਪੇਮੈਂਟ ਲਵਾਂਗੇ।
ਕਿਹੜੀ ਜਗ੍ਹਾ ਦਾ? ਜੀ। ਫਿਰ ਉਸ ਤੋਂ ਬਾਅਦ
ਫਿਰ ਇਹਨਾਂ ਨੇ ਕਰਦੇ ਕਰਾਂਦੇ ਜੀ ਫਰਵਰੀ ਦੇ ਵਿੱਚ ਆ ਕੇ ਕਹਿਣ ਲੱਗ ਗਏ ਤੁਹਾਡੀ ਸਪਾਂਸਰਸ਼ਿਪ ਲੈਟਰ ਪੇਡ ਹੈ ਜੀ, ਤੁਹਾਨੂੰ 10 ਲੱਖ ਰੁਪਏ ਦੇਣਾ ਪਏਗਾ। 10 ਲੱਖ ਅਸੀਂ ਇਹਨਾਂ ਨੂੰ ਦਿੱਤਾ। ਫਿਰ ਕਹਿਣ ਲੱਗ ਗਏ ਤੁਹਾਡੀ
10 ਲੱਖ ਕੈਸ਼ ਦਿੱਤਾ ਕਿ ਚੈੱਕਾਂ ਨਾਲ ਜੀ?
ਨਹੀਂ, ਅਸੀਂ ਇਹਨਾਂ ਨੂੰ RTGS ਕੀਤਾ ਸੀ, ਅਕਾਊਂਟ ਦੇ ਵਿੱਚ ਟ੍ਰਾਂਸਫਰ ਕੀਤਾ। ਫਿਰ ਇਹ ਕਹਿਣ ਲੱਗ ਗਏ ਸਾਨੂੰ ਮਾਰਚ ਦੇ ਵਿੱਚ ਜਾ ਕੇ ਕਿ ਤੁਹਾਡੀ 8 ਲੱਖ ਦੀ ਇੰਸ਼ੋਰੈਂਸ ਨਿਕਲ ਆਈ ਹੈ। ਉਸ ਚੀਜ਼ ਦੇ ਵਿੱਚ ਵੀ ਸਾਡਾ ਬਹੁਤ ਇਹਨਾਂ ਨਾਲ ਬਹਿਸਬਾਜ਼ੀ ਹੋਈ। 24 ਲੱਖ ਦਾ ਪੈਕੇਜ ਇਹਨਾਂ ਨੇ ਸਾਡਾ 32 ਲੱਖ ਤੇ ਕਰਤਾ। ਚਲੋ ਇਹ ਸਾਨੂੰ ਉਦੋਂ ਵੀ ਇਹ ਧਮਕੀਆਂ ਦੇਣ ਲੱਗ ਗਏ, ਤੁਹਾਡੇ ਨਾਲ ਬਹੁਤ ਮੁਸ਼ਕਲ ਹੋ ਜਾਣੀ ਹੈ ਜੇ ਤੁਸੀਂ ਪੈਸੇ ਨਹੀਂ ਦਿੱਤੇ, ਇੱਦਾਂ ਆ ਉੱਦਾਂ ਆ। ਇਹ ਵੀਨੂ ਮਲਹੋਤਰਾ ਹੀ ਇਹਨਾਂ ਦੀ, ਵੀਨੂ ਮਲਹੋਤਰਾ ਤੇ ਅਮਿਤ ਮਲਹੋਤਰਾ MD ਹੈ, ਮੈਨੇਜਰ ਇਹਨਾਂ ਦਾ ਕਰੁਣ ਹੈ, ਰਾਜਵਿੰਦਰ ਕੌਰ ਇਹਨਾਂ ਦੀ ਕਾਉਂਸਲਰ ਹੈ, ਇੱਕ ਕੁੜੀ ਹੋਰ ਸੀ ਰਾਧਿਕਾ। ਇਹ ਪੰਜੇ ਜਣੇ ਆ। ਜਦੋਂ ਵੀ ਚਲੋ ਅਸੀਂ ਇਹਨਾਂ ਨੂੰ 18 ਲੱਖ ਦੇ ਦਿੱਤਾ, ਉਸ ਤੋਂ ਬਾਅਦ 'ਚ ਕੋਈ ਇਹਨਾਂ ਦਾ ਕੰਮ ਨਹੀਂ ਬਣਿਆ, ਕੋਈ ਕੁਛ ਨਹੀਂ ਬਣਿਆ, ਇਹ ਤਾਂ ਸਾਡੇ ਡਾਕੂਮੈਂਟ ਵੀ ਨਹੀਂ ਦਿੰਦੇ। ਉਸ ਤੋਂ ਬਾਅਦ 'ਚ ਜਦੋਂ ਅਸੀਂ ਇਹਨਾਂ ਨੂੰ ਕਿਹਾ ਸਾਡੇ ਪੈਸੇ ਦੇ ਦਿਓ, ਪੈਸੇ ਦੇਣ ਦਾ ਨਾਂ ਨਹੀਂ ਲਾ ਰਹੇ। ਇਹ ਸਾਨੂੰ ਇੱਕੋ ਹੀ ਗੱਲ ਕਹਿੰਦੇ ਜੀ ਉੱਧਰਲਾ EMPLOYER ਨੇ ਕੇਸ ਲਾਇਆ ਹੋਇਆ ਐਮਬੈਸੀ ਦੇ ਵਿੱਚ, ਐਦਾਂ ਆ ਉੱਦਾਂ। ਬੜੀ ਬਹਿਸਬਾਜ਼ੀ ਸਾਡੇ ਨਾਲ ਕਰਦੇ ਰਹੇ। ਹਰ ਵਾਰੀ ਇੱਥੋਂ ਆਏ ਆ ਖਾਲੀ ਹੱਥ ਮੁੜ ਗਏ ਜੀ। ਕਦੀ ਇਹ ਸਾਨੂੰ ਫੇਸ ਟੂ ਫੇਸ, ਕਦੀ ਅਮਿਤ ਮਲਹੋਤਰਾ ਨਹੀਂ ਸਾਨੂੰ ਸਾਹਮਣੇ ਦਿਖਿਆ, ਕਦੀ ਵੀਨੂ ਮਲਹੋਤਰਾ ਸਾਹਮਣੇ ਨਹੀਂ ਸਾਡੇ ਸਾਹਮਣੇ ਆਈ।
ਤੁਹਾਡੇ ਕੌਣ ਆ ਪਰਿਵਾਰ ਚ, ਕਿਵੇਂ ਪੈਸੇ ਇਕੱਠੇ ਕੀਤੇ?
ਅਸੀਂ ਜੀ ਲੋਨ ਲਿਆ ਹੋਇਆ ਸਾਡਾ 60,000 ਰੁਪਏ ਅਸੀਂ ਮਹੀਨੇ ਦਾ ਵਿਆਜ ਦੇ ਰਹੇ ਹਾਂ। ਸਾਡਾ ਲੋਨ ਚੱਲਦਾ ਪਿਆ 18 ਲੱਖ ਰੁਪਏ ਦਾ, ਵਿਆਜ ਦੇ ਰਹੇ ਔਰ ਸਾਨੂੰ ਪਤਾ ਅਸੀਂ ਕਿੱਦਾਂ ਦੇ ਰਹੇ ਹਾਂ। ਬਹੁਤ ਮੁਸ਼ਕਲ ਹੋਈ ਵੀ ਆ, ਅਸੀਂ ਮਤਲਬ ਕਿ ਥੱਕ ਚੁੱਕੇ ਹਾਂ ਬੜੀ ਵਾਰੀ ਇੱਥੇ ਕਿ ਪੁਲਿਸ ਕੋਲ ਵੀ ਕੀ ਜਾਈਏ ਅਸੀਂ। ਸਾਨੂੰ ਪਤਾ ਇੱਥੋਂ ਜਿਵੇਂ ਅਸੀਂ ਆਉਂਦੇ ਹਾਂ ਸੁਣਨ 'ਚ ਮਿਲਦਾ, ਕਹਿੰਦੇ ਪੁਲਿਸ ਵੀ ਕੁਛ ਨਹੀਂ ਕਰ ਰਹੀ। ਜਿਹੜੇ ਹੁਣ ਬੰਦੇ ਇੱਥੇ ਦੱਸਦੇ ਪਏ ਟੈਂਕੀ ਉੱਤੇ ਚੜ੍ਹੇ ਹੋਏ ਆ, ਇਹਨਾਂ ਨੂੰ ਵੀ 3-4 ਮਹੀਨੇ ਹੋ ਗਏ ਜੀ ਪੁਲਿਸ ਕੋਲ ਗਏ ਹੋਏ ਨੂੰ। ਇਹ CP ਦਫ਼ਤਰ ਵੀ ਜਾ ਕੇ ਆਏ ਆ, ਇਹ 3 ਮਹੀਨੇ ਹੋ ਗਏ ਆ। ਇਹਨਾਂ ਨਾਲ ਵੀ ਗੱਲ ਚੱਲਦੀ, ਬਾਈ ਮੈਨੂੰ ਕਹਿੰਦਾ ਯਾਰ ਪੁਲਿਸ ਵੀ ਕੁਛ ਨਹੀਂ ਕੰਮ ਕਰਦੀ, ਕੋਈ ਪ੍ਰਸ਼ਾਸਨ ਕੋਈ ਹੱਥ ਪੱਲਾ ਨਹੀਂ ਫੜਾ ਰਿਹਾ ਜੀ।
ਕਿੰਨੇ ਕੁ ਬੰਦਿਆਂ ਨੂੰ ਇਹਨਾਂ ਨੇ ਇਦਾਂ ਦਾ ਠੱਗਿਆ?
ਮੇਰੇ ਹਿਸਾਬ ਨਾਲ ਤਕਰੀਬਨ ਅਗਰ ਇੱਥੇ ਜਿੱਥੇ ਮੈਂ ਖੜਾ ਹਾਂ ਘੱਟੋ ਘੱਟ ਨਹੀਂ 8-10 ਬੰਦੇ ਇੱਥੇ ਹੋਣੇ ਜਿਹਨਾਂ ਨਾਲ ਠੱਗੀ ਹੋਈ ਹੈ ਜੀ। ਤੇ ਸਭ ਤੋਂ ਵੱਧ ਜਿਹੜਾ 18 ਲੱਖ ਰੁਪਏ ਸਾਡਾ ਜਾ ਚੁੱਕਿਆ। ਇਹ ਪੈਸਾ ਦੇਣ ਦਾ ਨਾਮ ਹੀ ਨਹੀਂ ਲੈਂਦੇ। ਇਹਨਾਂ ਨੇ ਐਗਰੀਮੈਂਟ ਕੀਤਾ, ਉੱਤੇ ਬਕਾਇਦਾ ਲਿਖਿਆ ਹੋਇਆ 3 ਮਹੀਨੇ 'ਚ ਪੈਸੇ ਦੇਵਾਂਗੇ ਅਸੀਂ, ਪਰ ਕੋਈ ਪੈਸਾ ਨਹੀਂ ਵਾਪਸ ਦੇ ਰਹੇ।
ਕੀ ਮੰਗ ਕਰਦੇ?
ਮੰਗ ਸਾਡੀ ਇਹ ਹੈ ਕਿ ਸਾਨੂੰ ਪੈਸਾ ਆ ਜਿੰਨਾ ਜਲਦੀ ਤੋਂ ਜਲਦੀ ਸਾਡਾ ਪੈਸਾ ਵਾਪਸ ਦਿੱਤਾ ਜਾਵੇ, ਤਾਂ ਜੋ ਸਾਡਾ ਲੋਨ ਦਾ ਪੈਸਾ ਅਸੀਂ ਜਾ ਰਹੇ ਹਾਂ। ਪਿਛਲੇ 7-8 ਮਹੀਨੇ ਤੋਂ ਤਕਰੀਬਨ ਅਸੀਂ 4-5 ਲੱਖ ਰੁਪਏ ਲੋਨ 'ਚ ਪੇ ਕਰ ਚੁੱਕੇ ਹਾਂ ਜੀ। ਜ਼ਿਆਦਾ ਸਾਡਾ ਲੋਨ ਦਾ ਪੈਸਾ ਦਿੰਦੇ ਆ, ਲੋਨ ਦਾ ਪੈਸਾ ਵੀ ਨਾਲ ਦਿਓ ਸਾਨੂੰ, ਅਸੀਂ ਫਿਰ ਟੈਨਸ਼ਨ ਫਰੀ ਹੋਵਾਂਗੇ। ਇਹਨਾਂ ਨੇ ਲੋਨ ਦਾ ਪੈਸਾ ਵੀ ਨਹੀਂ ਦੇ ਛੱਡੋ, ਇਹ ਤਾਂ ਸਾਡਾ ਆਪਣਾ ਪੈਸਾ ਹੀ ਨਹੀਂ ਦੇ ਰਹੇ ਜੀ 18 ਲੱਖ ਰੁਪਏ।
ਮੇਰਾ ਨਾਮ ਇੰਕਲਜੀਤ ਹੈ ਜੀ। ਮੈਂ ਬ੍ਰਦਰ ਦੀ ਆਪਣੇ ਦੀ ਛੋਟੇ ਦੀ ਫਾਈਲ ਲਾਈ ਸੀਗੀ ਜੀ ਤੇ ਅਸੀਂ ਯੂਕੇ ਦਾ ਲਾਇਆ ਸੀ ਸਟੱਡੀ ਵੀਜ਼ਾ ਇਹਨਾਂ ਦੇ ਕੋਲੇ 2022 ਦੇ ਵਿੱਚ। ਇਹਨਾਂ ਕੋਲੇ ਜਦੋਂ ਆਉਂਦੇ ਸੀ, ਪਹਿਲਾਂ ਕਹਿੰਦੇ ਸੀ ਆਹ ਇਨਟੇਕ ਦੇ ਦਾਂਗੇ, ਫਿਰ ਅਗਲਾ ਇਨਟੇਕ ਦੇ ਦਾਂਗੇ ਜੀ। ਇਹਨਾਂ ਨੇ ਕੁਝ ਦੱਸਿਆ ਨਹੀਂ, ਨਾ ਕੋਈ ਸਾਨੂੰ ਦੱਸ ਰਹੇ ਸੀਗੇ।
ਜਦੋਂ ਇਹਨਾਂ ਨੂੰ ਅਸੀਂ ਕਿਹਾ ਕਿ ਸਾਨੂੰ ਦੱਸੋ, 2 ਸਾਲ ਹੋ ਗਏ, 2024 ਦੇ ਵਿੱਚ, 23 ਦੇ ਵਿੱਚ, ਸਤੰਬਰ 23 ਦੇ ਵਿੱਚ ਇਹਨਾਂ ਨੇ ਸਾਨੂੰ ਜਵਾਬ ਦਿੱਤਾ ਕਿ ਅਸੀਂ ਤੁਹਾਡੀ ਫਾਈਲ ਨਹੀਂ ਲੈਣੀ। ਅਸੀਂ ਕਿਹਾ ਸਾਨੂੰ ਦਿਖਾ ਦਿਓ ਰਿਫਿਊਜ਼ਲ ਆਈ ਹੈ ਜਾਂ ਕੀ ਆਇਆ, ਸਾਨੂੰ ਕੁਝ ਵੀ ਨਹੀਂ ਦਿਖਾਇਆ ਗਿਆ ਇਹਨਾਂ ਵੱਲੋਂ। ਤੇ ਜਦੋਂ ਅਸੀਂ ਕਿਹਾ ਕਿ ਸਾਡੇ ਪੇਮੈਂਟ ਦੇ ਦਿਓ, ਸਾਡੀ ਬਣਦੀ ਜਿਹੜੀ ਪੇਮੈਂਟ ਅਸੀਂ ਤੁਹਾਨੂੰ ਦਿੱਤੀ ਉਹ ਸਾਰੀ ਵਾਪਸ ਦੇ ਦਿਓ, ਉਹ ਕਹਿੰਦੇ ਅਸੀਂ ਦੇਵਾਂਗੇ ਜੀ, 3 ਮਹੀਨੇ ਬਾਅਦ ਦੇਵਾਂਗੇ। ਉਹ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਰੌਲਾ ਰੌਲਾ ਪਾਇਆ, ਨਹੀਂ ਮੰਨੇ। ਅਸੀਂ ਫਿਰ ਦੇ ਕੇ, ਮੈਂ ਲੋਨ ਲਿਆ ਹੋਇਆ ਸੀਗਾ ਜੀ, ਲੋਨ ਦੀ ਪੇਮੈਂਟ ਸਾਡੀ ਕਿਸ਼ਤਾਂ ਜਾ ਰਹੀਆਂ ਨੇ ਸਾਰਾ ਕੁਝ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਪੇਮੈਂਟ ਦੇ ਦਿਓ, ਤੇ ਪੇਮੈਂਟ ਦੇ ਇਹਨਾਂ ਨੇ ਰੌਲਾ ਰੌਲਾ, ਤੇ ਅਸੀਂ 4-5 ਬੰਦੇ ਲੈ ਕੇ ਆਏ ਤੇ ਇਹਨਾਂ ਨੇ ਸਾਨੂੰ ਚੈੱਕ ਬਣਾ ਕੇ ਦਿੱਤੇ ਜੀ।
ਕਿੰਨੇ ਦਾ?
3 ਲੱਖ 9,10,000 ਦੇ ਚੈੱਕ ਬਣਾ ਕੇ ਦੇ ਦਿੱਤੇ ਜੀ ਇਹਨਾਂ ਨੇ, ਤੇ ਉਹ ਚੈੱਕ ਵੀ ਸਾਰੇ ਬਾਊਂਸ ਕਰਾਤੇ ਜੀ, ਕੋਈ ਚੈੱਕ ਇਹਨਾਂ ਦਾ ਪਾਸ ਨਹੀਂ ਹੋਇਆ, ਸਾਰੇ ਚੈੱਕ ਬਾਊਂਸ। ਉਸ ਤੋਂ ਬਾਅਦ ਫਿਰ ਅਸੀਂ ਆਏ ਇਹਨਾਂ ਕੋਲੇ, ਕਹਿੰਦੇ ਜੋ ਕਰਨਾ ਤੁਸੀਂ ਕਰ ਲਓ, ਸਾਡੀ ਅਪਰੋਚ ਬੜੀ ਉੱਪਰ ਤੱਕ ਹੈਗੀ ਹੈ। ਮਤਲਬ ਕੁਛ ਰਾਹ ਪੱਲਾ ਨਹੀਂ ਫੜਾ ਰਹੇ। ਅਸੀਂ ਕੋਰਟ 'ਚ ਕੇਸ ਵੀ ਚੱਲਦਾ, ਨਾ ਉੱਥੇ ਆ ਰਹੇ ਆ ਨਾ ਕੁਛ ਕਰ ਰਹੇ ਆ ਜੀ। ਉੱਥੇ ਵੀ ਜੇ ਕੋਰਟ 'ਚ ਵੀ ਕੇਸ ਚੱਲਦਾ ਪਿਆ, ਉੱਥੇ ਵੀ ਪੇਸ਼ ਹੀ ਨਹੀਂ ਆ ਰਹੇ, ਕੁਛ ਵੀ ਨਹੀਂ ਹੋ ਰਿਹਾ ਜੀ।
ਤੇ ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਇਹੀ ਮੰਗ ਆ, ਸਾਡੇ ਬਣਦੇ ਪੈਸੇ ਉਹ ਦਿੱਤੇ ਜਾਣ ਤੇ ਜੋ ਇਹਨਾਂ ਤੇ ਕਾਰਵਾਈ ਬਣਦੀ ਉਹ ਕੀਤੀ ਜਾਵੇ।
ਮਾਮਲਾ ਇਹ ਹੈ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਕ ਜੋ ਕਪਲ ਹੈ ਟੈਂਕੀ ਤੇ ਹੈ, ਵੀ ਉਹਨਾਂ ਦਾ ਕੋਈ ਜੋ ਇਹ ਸਾਹਮਣੇ ਇਮੀਗ੍ਰੇਸ਼ਨ ਇੰਸਟੀਚਿਊਟ ਹੈ, ਇਹਨਾਂ ਨਾਲ ਕੋਈ ਇਹਨਾਂ ਦਾ ਡਿਸਪਿਊਟ ਹੈ, ਉਸ ਦੇ ਰਿਗਾਰਡਿੰਗ ਇਹਨਾਂ ਦੇ ਕੁਝ ਗ੍ਰੀਵੈਂਸਸ ਨੇ, ਤਾਂ ਉਹੀ ਇਹ ਗੱਲ ਕਰ ਰਹੇ ਇਹਨਾਂ ਨਾਲ।
ਸਰ, ਕਹਿੰਦੇ ਕਿ ਪੈਸੇ ਦਾ ਕੋਈ ਵਿਵਾਦ ਹੈਗਾ, ਪੈਸੇ ਨਹੀਂ ਵਾਪਸ ਮੋੜ ਰਹੇ।
ਇਦਾਂ ਦਾ ਹੀ, ਹਾਂਜੀ, ਇਹਨਾਂ ਦੀ ਕੰਪਲੇਂਟ ਹੈ ਕਿ ਇਹਨਾਂ ਨੇ ਕੁਝ ਬਾਹਰ ਜਾਣ ਦੇ ਨਾਂ ਤੇ ਇਹਨਾਂ ਨਾਲ ਠੱਗੀ ਕੀਤੀ ਹੈ, ਜੋ ਇਹਨਾਂ ਦੇ ਐਲੀਗੇਸ਼ਨਸ ਨੇ।
ਕਿੰਨੇ ਕੁ ਅਮਾਉਂਟ?
ਕੁਝ ਅਰਾਊਂਡ 10 ਕੁ ਲੱਖ ਦਾ ਅਮਾਉਂਟ ਕਹਿ ਰਹੇ ਨੇ।
ਇਮੀਗ੍ਰੇਸ਼ਨ ਵਾਲੇ ਕਿਹੜੇ ਆ ਜੀ?
ਸਰ, ਤੁਹਾਡੀ ਗੱਲ ਹੋਈ ਉਹਨਾਂ ਇਮੀਗ੍ਰੇਸ਼ਨ ਵਾਲਿਆਂ ਨਾਲ?
ਮੈਂ ਉਹਨਾਂ ਨੂੰ ਪਹਿਲਾਂ ਇਹ ਪਾਰਟੀ ਨੂੰ ਇਹੀ ਸਮਝਾ ਰਿਹਾ ਜੀ ਵੀ ਬੈਠ ਕੇ ਗੱਲ ਮਸਲਾ ਹੱਲ ਹੋ ਸਕਦਾ, ਵੀ ਇੱਕ ਜਿਹੜਾ ਇਮੀਗ੍ਰੇਸ਼ਨ ਵਾਲੇ ਨੇ ਉਹਨਾਂ ਨਾਲ ਤਾਂ ਹੀ ਗੱਲ ਕਰਾਂਗੇ ਜੇ ਆਰਾਮ ਨਾਲ ਨੀਚੇ ਬੈਠ ਕੇ ਸਾਡੇ ਨਾਲ ਗੱਲ ਕਰਨਗੇ, ਸਾਹਮਣੇ ਬੈਠ ਕੇ ਨਾਲ ਵੀ ਇਹਨਾਂ ਨੂੰ ਅਸੀਂ ਥੋੜਾ ਗੱਲ ਕਰ ਰਹੇ ਹਾਂ ਇਹਨਾਂ ਨਾਲ ਤੇ ਦੇਖ ਲੈ, ਨੈਗੋਸ਼ੀਏਟ ਕਰ ਰਹੇ ਵੀ ਇਹਨਾਂ ਨੂੰ ਨੀਚੇ ਆ ਜਾਣਗੇ ਹੋਪਫੁਲੀ ਜਲਦੀ।
ਇਮੀਗ੍ਰੇਸ਼ਨ ਵਾਲੇ ਕੌਣ ਨੇ ਜੀ?
ਹਾਂਜੀ, ਇਮੀਗ੍ਰੇਸ਼ਨ ਵਾਲੇ ਗਲੋਬਲ ਵੇ ਇਮੀਗ੍ਰੇਸ਼ਨ ਕਰਕੇ ਹੈ, ਤਾਂ ਉਹਨਾਂ ਨਾਲ ਇਹਨਾਂ ਦਾ ਥੋੜਾ ਡਿਸਪਿਊਟ ਹੈ।
ਕੀ ਨਾਮ ਹੈ ਜੀ ਇਮੀਗ੍ਰੇਸ਼ਨ ਵਾਲੇ?
ਸਰ, ਕੋਈ ਗਿਆ ਸੀ ਇਹਨਾਂ ਨਾਲ ਗੱਲ ਕਰਨ?
ਨਹੀਂ, ਅਸੀਂ ਹਲੇ ਨਾਲ ਉੱਤੇ ਜਾ ਕੇ ਗੱਲ ਨਹੀਂ ਰਿਸਕ ਲੈ ਰਹੇ ਵੀ ਐਵੇਂ ਕੋਈ ਪੈਨਿਕ 'ਚ ਕੋਈ ਗਲਤ ਸਟੈਪ ਨਾ ਚੁੱਕ ਲੈਣ, ਬਟ ਚਲੋ ਸਾਡੀ ਫੋਨ ਰਾਹੀਂ ਗੱਲਬਾਤ ਚੱਲ ਰਹੀ ਹੈ and we'll hopefully get the positive result.
sir, ਕਿੱਥੋਂ ਦੇ ਰਹਿ ਗਏ ਨੇ
ਉਹਨਾਂ ਦੇ
ਇਹ ਸੰਗਰੂਰ ਜ਼ਿਲ੍ਹੇ ਦੇ ਰਹਿਣ ਵਾਲੇ ਜੋ ਇਹਨਾਂ ਨੇ ਮੈਨੂੰ ਦੱਸਿਆ।
ਕਪਲ ਨੇ?
ਸਰ, ਉਹਨਾਂ ਰਿਲੇਟਿਵ ਨਹੀਂ ਨੀਚੇ ਬੈਠੇ, ਉਹਨਾਂ ਨਾਲ ਗੱਲ ਕੀਤੀ?
ਉਹਨਾਂ ਨਾਲ ਵੀ ਕਰ ਰਹੇ ਆ, ਇਹਨਾਂ ਦੇ ਨੂੰਹ ਪੁੱਤ ਨੇ ਜਿਹੜੇ ਉੱਤੇ, ਉਹਨਾਂ ਨਾਲ ਵੀ ਕਰ ਰਹੇ ਆ, ਅਸੀਂ ਸਾਰਿਆਂ ਨਾਲ ਹੀ ਕਰ ਰਹੇ ਹਾਂ।
ਸਰ, ਕਿੰਨੀ ਦੇਰ ਤੇ ਚੜੇ ਉੱਪਰ ਇਹ?
ਹੋ ਗਿਆ ਤਕਰੀਬਨ 1 ਘੰਟਾ 1.5 ਘੰਟਾ।
ਇਮੀਗ੍ਰੇਸ਼ਨ ਵਾਲੇ ਕੀ ਕੀ ਕਹਿ ਰਹੇ ਨੇ ਸਰ, ਉਹਨਾਂ ਦਾ ਕੀ ਕਹਿਣਾ ਹੈ?
ਮੈਂ ਇਮੀਗ੍ਰੇਸ਼ਨ ਵਾਲਿਆਂ ਨਾਲ ਉਹੀ ਕਹਿ ਰਿਹਾ ਜੀ, ਜੋ ਇਹਨਾਂ ਦੇ ਐਲੀਗੇਸ਼ਨ ਹੈ ਉਹ ਸਾਰੇ ਵੈਰੀਫਾਈ ਕਰ ਲਾਂਗੇ। ਇੰਨਾ ਸ਼ਾਰਟ ਨੋਟਿਸ ਤੇ ਦੇਖੋ ਨਾ ਤਾਂ ਐਲੀਗੇਸ਼ਨ ਵੈਰੀਫਾਈ ਕੀਤੇ ਜਾ ਸਕਦੇ ਨੇ ਅਤੇ ਨਾ ਹੀ ਆਪਾਂ ਕਿਸੇ ਇੱਕ ਪਾਰਟੀ ਨੂੰ ਇਦਾਂ ਆਊਟਰਾਈਟਲੀ ਦੋਸ਼ੀ ਡਿਕਲੇਅਰ ਕਰ ਸਕਦੇ, ਉਹ ਪਾਵਰ ਵੀ ਸਾਡੇ ਕੋਲ ਨਹੀਂ। ਬਟ ਚਲੋ ਹਾਂਜੀ, ਜੇ ਇਹਨਾਂ ਦੇ ਕੋਈ ਗ੍ਰੀਵੈਂਸ ਹੈ ਬਹਿ ਕੇ ਡਿਸਕਸ ਜ਼ਰੂਰ ਕਰ ਸਕਦੇ ਹਾਂ ਔਰ ਜੋ ਐਸ ਪਰ ਲਾਅ ਬਣੂਗਾ ਉਹ ਕਾਰਵਾਈ ਜ਼ਰੂਰ ਕੀਤੀ ਜਾਏਗੀ।